Faridkot ਵਿਖੇ ਉਪ ਮੁੱਖ ਮੰਤਰੀ OP Soni ਦੀ ਆਮਦ ਤੋਂ ਪਹਿਲਾਂ ਕਿਸਾਨ ਗਰਮ ਹੋ ਗਏ ਅਤੇ ਸਵਾਗਤ ਦੇ ਵਿੱਚ ਕਾਂਗਰਸ ਲੀਡਰਾਂ ਦੇ ਪੋਸਟਰ ਵੀ ਪਾੜੇ ਗਏ। OP Soni ਦੀ ਆਮਦ ਤੋਂ ਪਹਿਲਾਂ ਕਿਸਾਨਾਂ ਨੇ ਸਿਵਲ ਹਸਪਤਾਲ ਜੈਤੋ ਦੇ ਦੋਹੇ ਗੇਟਾਂ ਦੇ ਬਾਹਰ ਧਰਨਾ ਲਗਾਇਆ। ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਮੋਦੀ ਸਰਕਾਰ ਦੇ ਲਿਆਏ ਗਏ ਕਾਲੇ ਕਾਨੂੰਨਾਂ ਕਰਕੇ ਲੰਮੇ ਸਮੇਂ ਤੋਂ ਕਿਸਾਨ ਦਿੱਲੀ ਵਿੱਚ ਬੈਠੇ ਹਨ, ਪਰ ਕੋਈ ਵੀ ਸਰਕਾਰ ਸਾਡਾ ਸਾਥ ਨਹੀਂ ਦੇ ਰਹੀ ਹੈ। ਕਿਸਾਨਾਂ ਇਹ ਵੀ ਦੋਸ਼ ਲਗਾਉਂਦੇ ਹੋਏ ਨਜ਼ਰ ਆਏ ਕਿ ਸਾਨੂੰ ਡੀਏਪੀ ਖਾਦ ਵੀ ਨਹੀਂ ਮਿਲ ਰਹੀ ਅਤੇ ਸਾਡਾ ਸਾਥ ਦੇਣ ਦੀ ਬਜਾਏ ਉਲਟਾ ਸਰਕਾਰਾਂ ਰਾਜਨੀਤੀ ਕਰ ਰਹੀਆਂ ਨੇ।
ਤਿੰਨ ਕਾਨੂੰਨ ਹੈ ਜੀ। ਅਸੀਂ ਪਿਛਲੇ 1 ਸਾਲ ਤੋਂ ਦਿੱਲੀ ਬਾਰਡਰਾਂ ਤੇ ਧਰਨੇ ਦੇ ਰਹੇ ਹਾਂ, ਸਾਡੀ ਕਿਸੇ ਸਰਕਾਰ ਨੇ ਨਹੀਂ ਸੁਣੀ। ਨੀਤੀ ਆਯੋਗ ਲਿਆਉਣ ਵਾਲੀ ਕਾਂਗਰਸ ਸਰਕਾਰ ਸੀ, ਇਹਨੇ ਜੜ ਬੰਨੀ ਆ, ਇਸ ਕਰਕੇ ਇਹਨਾਂ ਦਾ ਵਿਰੋਧ ਕਰ ਰਹੇ ਹਾਂ। ਇੱਕ ਜਦੋਂ ਦੀ ਕਾਂਗਰਸ ਸਰਕਾਰ ਆਈ ਆ, ਸਾਨੂੰ ਡੀਏਪੀ ਦੀ ਬਹੁਤ ਕਿੱਲਤ ਆ ਰਹੀ ਆ। ਸਾਡੀ ਡੀਏਪੀ ਦੀ ਮੰਗ ਪੂਰੀ ਕਰਨ ਦੇ ਬਜਾਏ ਆਪਦੀ ਰਾਜਨੀਤਿਕ ਰੋਟੀਆਂ ਸੇਕ ਰਹੇ ਆ। ਇਸ ਕਰਕੇ ਅਸੀਂ ਸਖਤ ਵਿਰੋਧ ਕਰ ਰਹੇ ਆ। ਇਹਨਾਂ ਨੂੰ ਇਹ ਜਤਾ ਰਹੇ ਆ ਵੀ ਜਾਂ ਤਾਂ ਕਿਸਾਨ ਦੇ ਹੱਕ 'ਚ ਖੜ ਜਾਓ ਤੇ ਨਹੀਂ ਕਿਸਾਨ ਤੁਹਾਡੀ ਉਲਟ ਖੜੂਗਾ। ਇਸ ਵਾਰ ਕਿਸਾਨਾਂ ਤੋਂ ਬਗੈਰ ਤੁਹਾਡੀ ਸਰਕਾਰ ਨਹੀਂ ਆਉਣ ਲੱਗੀ।
ਜਿਹੜਾ ਅੱਜ ਦਾ ਸਾਡਾ ਕਾਲੀਆਂ ਝੰਡੀਆਂ ਦਾ ਵਿਰੋਧ ਹੈ, ਜਿਹੜਾ ਸਾਡੇ ਸੈਂਟਰ ਨੇ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਆ, MSP ਤੇ ਅਸੀਂ ਗਾਰੰਟੀ ਮੰਗਦੇ ਆ, ਜਿੰਨਾ ਤੱਕ ਉਹ ਦਿੰਦੇ ਨੇ, ਜੋ ਵੀ ਲੀਡਰ ਆਊਗਾ ਇਸੇ ਤਰ੍ਹਾਂ ਉਹਨਾਂ ਦਾ ਵਿਰੋਧ ਹੁੰਦਾ ਰਹੂਗਾ। ਸ਼ਾਂਤਮਈ ਢੰਗ ਨਾਲ ਕਰਾਂਗੇ ਵਿਰੋਧ।
ਫਰੀਦਕੋਟ ਤੋਂ ਬਿਊਰੋ ਰਿਪੋਰਟ, SMZ news.